ਕੁਆਰੀ ਵਿਧਵਾ ਕਹਾਣੀ ਜੋ ਕਿ ਰੀਤਿਕਾ ਖਾਨ ਵੱਲੋਂ ਲਿਖੀ ਗਈ ਹੈ, ਬਹੁਤ ਹੀ ਸੋਹਣੀ ਕਹਾਣੀ ਹੈ, ਬਹੁਤ ਹੀ ਦਿਲ ਨੂੰ ਛੂਹਣ ਵਾਲੀ ਕਹਾਣੀ ਹੈ। ਜਦੋਂ ਤੁਸੀਂ ਇਹ ਕਹਾਣੀ ਸੁਣਨ ਲੱਗੇ ਤਾਂ ਤੁਸੀਂ ਅਗਲੇ ਭਾਗ ਦਾ ਇੰਤਜ਼ਾਰ ਜ਼ਰੂਰ ਕਰੋਗੇ। ਆਓ ਇਸ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਬੂਹੇ ਦੀਆਂ ਵਿਰਲਾਂ ਦੇ ਵਿੱਚੋਂ ਲੁਕ ਲੁਕ ਕੇ ਨਵੀਂ ਆਈ ਸੱਜਰੀ ਵਿਆਹੀ ਨੂੰ ਵੇਖ ਰਹੀ ਸੀ। ਉਸ ਦਾ ਲਾਲ ਚੂੜਾ, ਲਾਲ ਜੋੜਾ ਤੇ ਮਹਿੰਦੀ ਨਾਲ ਸ਼ਿੰਗਾਰੇ ਹੱਥਾਂ ਦੀ ਝਲਕ ਉਹਦੇ ਕਾਲਜੇ 'ਚ ਹੌਲ ਪਾ ਰਹੀ ਸੀ। ਕੋਲ ਹੀ ਬਚਨੀ ਤਾਈ ਹੱਥ 'ਚ ਪਾਣੀ ਦੀ ਗੜਬੀ ਲਈ ਨਵੀਂ ਵਿਆਹੀ ਦੇ ਸ਼ਗਨ ਕਰਨ ਲਈ ਖੜ੍ਹੀ ਸੀ। ਵਿੱਥਾਂ ਵਿੱਚ ਦੀ ਸਭ ਨਜ਼ਰ ਆ ਰਿਹਾ ਸੀ। ਸੀਬੋ ਨੂੰ ਸਿਵਾਏ ਕਿਸੇ ਦੇ ਮੁਹਾਂਦਰੇ ਤੇ ਸ਼ਰੀਕਣਾਂ ਬੁੜੀਆਂ ਦੇ ਗਾਏ ਜਾ ਰਹੇ ਗੀਤ ਸੀਬੋ ਦੇ ਕੰਨਾਂ 'ਚ ਜ਼ਹਿਰ ਘੋਲ ਰਹੇ ਸੀ। ਉਸ ਦੀਆਂ ਅੱਖਾਂ ਵਿੱਚੋਂ ਆਪ ਮੁਹਾਰੇ ਹੰਝੂਆਂ ਦੇ ਪਰਨਾਲੇ ਵਗ ਰਹੇ ਸੀ। 4 ਸਾਲ ਪਹਿਲਾਂ ਉਹ ਵੀ ਤਾਂ ਆਈ ਸੀ ਕਦੇ ਕਿਸੇ ਦੀ ਜ਼ਿੰਦਗੀ ਬਣ ਕੇ। ਕਿੰਨੀ ਸੋਹਣੀ ਲੱਗ ਰਹੀ ਸੀ ਉਹ ਸੂਹੇ ਜੋੜੇ 'ਚ। ਉਸਨੇ ਤਾਂ ਮਾਨੋ ਅੱਜ ਹੀ ਆਪਣੇ ਸਾਰੇ ਸ਼ੌਂਕ ਪੂਰੇ ਕੀਤੇ ਸੀ। ਲੋਕ ਉਸਦੀ ਤੇ ਮਦਨ ਦੀ ਜੋੜੀ ਨੂੰ ਸਲਾਹੁੰਦੇ ਨਹੀਂ ਸੀ ਥੱਕ ਰਹੇ। ਉੱਚਾ ਲੰਮਾ ਕਣਕ ਵੰਨੇ ਰੰਗ ਦਾ ਮਦਨ ਸ਼ੇਰਵਾਨੀ ਤੇ ਸਿਹਰਾ ਪਾ ਕੇ ਕਿਸੇ ਰਾਜੇ ਮਹਾਰਾਜੇ ਤੋਂ ਘੱਟ ਨਹੀਂ ਲੱਗ ਰਿਹਾ ਸੀ ਤੇ ਗੋਰੀ ਚਿੱਟੀ ਤਿੱਖੇ ਨਕਸ਼ਾਂ ਵਾਲੀ ਪਤਲੀ ਪਤੰਗ ਸੀਬੋ ਤਾਂ ਕਿਸੇ ਵੀ ਮੁੰਡੇ ਦੀ ਦਿਲ ਦੀ ਧੜਕਣ ਹੋ ਸਕਦੀ ਸੀ। ਰਸ਼ਕ ਕਰ ਰਿਹਾ ਸੀ ਮਦਨ ਆਪਣੀ ਕਿਸਮਤ ਤੇ ਜੋ ਇਹ ਹੁਸਨ ਪਰੀ ਉਸਦੇ ਹਿੱਸੇ ਆਈ ਸੀ। ਹਰ ਕੋਈ ਐਨੀ ਸੋਹਣੀ ਜੋੜੀ ਦੀਆਂ ਨਜ਼ਰਾਂ ਉਤਾਰ ਰਿਹਾ ਸੀ। ਤਿੰਨ ਤਿੰਨ ਧੀਆਂ ਦੀ ਮਾਂ ਦਾ ਚਾਅ ਹੀ ਨਹੀਂ ਚੁੱਕਿਆ ਜਾ ਰਿਹਾ ਸੀ ਕਿ ਦੇਣ ਨੂੰ ਬਹੁਤਾ ਦਾਜ ਨਾ ਹੋਣ ਤੇ ਵੀ ਉਹਦੀ ਧੀ ਸੀਬੋ ਨੂੰ ਇੰਨਾ ਵਧੀਆ ਰਿਸ਼ਤਾ ਜੁੜਿਆ ਸੀ। 19 ਸਾਲ ਦੀ ਸੀਬੋ ਤਾਂ ਹਾਲੇ ਵਿਆਹ ਕਰਾਉਣ ਦੇ ਹੱਕ ਵਿੱਚ ਹੀ ਨਹੀਂ ਸੀ। ਉਹ ਅੱਗੇ ਪੜ੍ਹਨਾ ਚਾਹੁੰਦੀ ਸੀ, ਪਰ ਐਡੀ ਕਬੀਲਦਾਰੀ 'ਚ ਜੇ ਚੰਗਾ ਸਾਕ ਮਿਲਦਾ ਹੋਵੇ ਤਾਂ ਕੁੜੀ ਦੀ ਸੁਣਦਾ ਕੌਣ ਹੈ। ਉਂਝ ਵੀ ਸੀਬੋ ਦੇ ਘਰ ਵਾਲਿਆਂ ਦੀ ਮਾਲੀ ਸਥਿਤੀ ਠੀਕ-ਠਾਕ ਹੀ ਸੀ, ਤਾਂ ਉਹਨਾਂ ਨੇ ਇਹ ਰਿਸ਼ਤਾ ਜਿਵੇਂ ਅੱਡੀਆਂ ਚੁੱਕ-ਚੁੱਕ ਕੇ ਕਰਿਆ ਸੀ। ਸੀਬੋ ਨੇ ਆਪਣੇ ਹਾਲਾਤਾਂ ਨਾਲ ਸਮਝੌਤਾ ਉਵੇਂ ਕਰ ਲਿਆ ਸੀ ਜਿਵੇਂ ਆਮ ਕਰਕੇ ਕੁੜੀਆਂ ਕਰ ਹੀ ਲੈਂਦੀਆਂ ਨੇ। ਮਦਨ ਬਹੁਤ ਖੁਸ਼ ਸੀ, ਪਰ ਉਹਨਾਂ ਦੇ ਘਰ ਦਾ ਰਿਵਾਜ ਸੀ ਕਿ ਜਦੋਂ ਤੱਕ ਨਵ ਵਿਆਹਿਆ ਜੋੜਾ ਦੇਵਾ ਦੀ ਪੂਜਾ ਨਾ ਕਰ ਲਵੇ, ਉਦੋਂ ਤੱਕ ਆਪਣੀ ਵਿਆਹੁਤਾ ਜ਼ਿੰਦਗੀ ਦੀ ਸ਼ੁਰੂਆਤ ਨਹੀਂ ਕਰ ਸਕਦਾ। ਦੋਹਾਂ ਪਤੀ ਪਤਨੀ ਨੂੰ ਅਲੱਗ ਰਹਿਣਾ ਪੈਂਦਾ ਹੈ। ਮਦਨ ਦੇ ਦਿਲ ਦੀਆਂ ਕੁਆਰੀਆਂ ਤਰੰਗਾਂ ਹੁਲਾਰੇ ਮਾਰ ਰਹੀਆਂ ਸਨ। ਮਚਲਦੀਆਂ ਸੱਧਰਾਂ, ਨਵੀਂ ਸੱਜਰੀ ਵਿਆਹੀ, ਜਵਾਨੀ ਦੀ ਉਮਰੇ, ਜਿਸਮ ਚੋਂ ਨਿਕਲਦਾ ਸੇਕ ਇੱਕ ਮਿੰਟ ਦੂਰ ਨਾ ਰਹਿਣ ਦਾ ਦਿੰਦਾ ਸੀਬੋ ਤੋਂ। ਆਨੇ ਬਹਾਨੇ ਕਰਕੇ ਸੀਬੋ ਦੇ ਦੁਆਲੇ ਦੁਆਲੇ ਹੀ ਗੇੜੇ ਕੱਟਦਾ ਰਹਿੰਦਾ। ਰਸੋਈ 'ਚ ਕੰਮ ਕਰਦੀ ਆ ਤਾਂ ਕਿਸੇ ਬਹਾਨੇ ਜਾਂਦਾ।
ਭਰਜਾਈ ਭੁੱਖ ਹੀ ਬੜੀ ਲੱਗੀ ਐ। ਉਸ ਵੱਲ ਵੇਖ ਕੇ ਉਸਦੀ ਜੇਠਾਣੀ ਨੂੰ ਕਹਿੰਦਾ, ਰੋਟੀ ਹੀ ਪਾ ਦੇ। ਜੇਠਾਣੀ ਤੋਂ ਸੰਗਦੀ, ਮਦਨ ਦੀ ਗੱਲ ਸਮਝਦੀ ਮਨ ਹੀ ਮਨ ਮੁਸਕਰਾਉਂਦੀ ਰਹਿੰਦੀ ਸੀਬੋ। ਆਹੋ, ਅੱਜ ਕੱਲ੍ਹ ਤੈਨੂੰ ਭੁੱਖ ਕੁਝ ਜ਼ਿਆਦਾ ਨਹੀਂ ਲੱਗਣ ਲੱਗੀ ਦਿਉਰਾ? ਸੀਬੋ ਵੱਲ ਵੇਖ ਕੇ ਮਸ਼ਕਰੀਆਂ ਜਿਹੀ ਕਰਦੀ ਮਦਨ ਨੂੰ ਬੋਲਦੀ। ਸੀਬੋ ਤਾਂ ਸੁਣ ਕੇ ਕੱਚੀ ਜਿਹੀ ਹੋ ਜਾਂਦੀ। ਲੈ ਫੜ। ਰੋਟੀ ਦਾ ਥਾਲ ਮਦਨ ਦੇ ਹੱਥ ਵਿੱਚ ਫੜਾਉਂਦੀ। ਸੀਬੋ ਵੱਲ ਵੇਖ ਕੇ ਕਹਿੰਦੀ, ਵੇਖੀਂ ਹਲੇ ਤੱਤੀ ਐ, ਫੂਕਾਂ ਮਾਰ ਖਾ ਲਈਂ। ਸੀਬੋ ਸ਼ਰਮ ਨਾਲ ਪਾਣੀ ਪਾਣੀ ਹੋ ਜਾਂਦੀ। ਉੱਤੋਂ ਮਦਨ ਵੀ ਕਹਿੰਦਾ, ਤੱਤੀ ਤਾਂ ਬਹੁਤ ਆ, ਹਾਏ ਫੂਕ ਤਾ। ਸੀਬੋ ਦੀ ਜੇਠਾਣੀ ਦਾ ਹਾਸਾ ਨਾ ਰੁਕਦਾ। ਮੌਕਾ ਦੇਖ ਕੇ ਮਦਨ ਕਦੇ ਸੀਬੋ ਦਾ ਹੱਥ ਫੜ ਲੈਂਦਾ, ਕਦੇ ਸੀਬੋ ਲਈ ਗਰਮ ਜਲੇਬੀਆਂ ਲੈ ਕੇ ਆਉਂਦਾ ਤੇ ਕਦੇ ਗਰਮ ਪਕੌੜੇ। ਆਪਣੀ ਹੀਰ ਨਾਲ ਬਹਿ ਕੇ ਜ਼ਿੰਦਗੀ ਦੇ ਹਰ ਪਲ ਨੂੰ ਜੀਣਾ ਚਾਹੁੰਦਾ ਸੀ। ਕਦੇ ਆਪਣੇ ਹੱਥਾਂ ਨਾਲ ਉਸਦੇ ਮੂੰਹ ਵਿੱਚ ਜਲੇਬੀ ਪਾ ਦਿੰਦਾ ਤਾਂ ਸੀਬੋ ਸ਼ਰਮ ਨਾਲ ਪਾਣੀ ਪਾਣੀ ਹੋ ਜਾਂਦੀ। ਇੱਕ ਦਿਨ ਉਸਦੇ ਲਈ ਚੂੜੀਆਂ ਲੈ ਆਇਆ ਤਾਂ ਚੂੜੀਆਂ ਪਾਉਣ ਦੇ ਬਹਾਨੇ ਉਸਦੀ ਬਾਂਹ ਫੜ ਲਈ। ਸੀਬੋ ਵਿਚਾਰੀ ਛੱਡੋ ਛੱਡੋ ਹੀ ਕਹਿੰਦੀ ਰਹਿ ਗਈ, ਪਰ ਮਦਨ ਕਿੱਥੇ ਛੱਡਣ ਵਾਲਾ ਸੀ। ਉਹ ਤਾਂ ਭਲਾ ਹੋਵੇ ਛੋਟੀ ਨਨਾਣ ਦਾ, ਜੋ ਮੌਕੇ ਤੇ ਪਹੁੰਚ ਗਈ, ਉਸਦਾ ਖਹਿੜਾ ਛੁੱਟਿਆ। ਉਂਝ ਮਦਨ ਦੀਆਂ ਹਰਕਤਾਂ ਨੇ ਉਸਦੇ ਅੰਦਰ ਵੀ ਪਿਆਰ ਦੀ ਰਾਗਣੀ ਤਾਂ ਛੇੜ ਹੀ ਦਿੱਤੀ ਸੀ। ਮਦਨ ਦੀ ਪਿਆਰ ਭਰੀਆਂ ਹਰ ਰਸ ਭਰੀਆਂ ਉਸਦੇ ਕੁਆਰੇ ਮਨ 'ਚ ਗੁਦਗੁਦੀਆਂ ਪੈਦਾ ਕਰਦੀਆਂ। ਉਹ ਵੀ ਓਨੀ ਹੀ ਬੇਚੈਨ ਹੋ ਰਹੀ ਸੀ ਆਪਣੇ ਮਾਹੀ ਨੂੰ ਖੁੱਲ੍ਹ ਕੇ ਮਿਲਣ ਲਈ ਜਿੰਨਾ ਕਿ ਉਸਦਾ ਰਾਂਝਣ। ਪਰ ਔਰਤ ਹੋਣ ਕਰਕੇ ਆਪਣੇ ਮਨ ਦੇ ਭਾਵਾਂ ਨੂੰ ਕਿਵੇਂ ਖੁੱਲ੍ਹ ਕੇ ਕਹਿ ਸਕਦੀ ਸੀ? ਨਾਲੇ ਲੋਕ ਲਾਜ ਤੇ ਰਸਮਾਂ ਰਿਵਾਜਾਂ ਦਾ ਪਾਲਣ ਤਾਂ ਕਰਨਾ ਹੀ ਪੈਣਾ ਸੀ। ਇਸੇ ਵਿੱਚ ਉਹ ਆਪਣੇ ਘਰ ਫੇਰਾ ਵੀ ਲਾ ਆਈ। ਫੇਰਾ ਲਾਉਣ ਗਈ ਨੂੰ ਮਦਨ ਆਪਣੇ ਨਾਲ ਮੋਟਰਸਾਈਕਲ ਤੇ ਵਾਪਸ ਲੈਣ ਗਿਆ। ਮਾਂ ਨੇ ਊਚ ਨੀਚ ਹੋਣ ਤੋਂ ਸਮਝਾ ਕੇ ਤਾਂ ਭੇਜਿਆ ਹੀ ਸੀ, ਪਰ ਜਵਾਨ ਲਹੂ ਕਿੱਥੇ ਸਮਝੇ। ਰਸਤੇ ਵਿੱਚ ਮੌਕਾ ਵੇਖ ਕੇ ਉਸਨੇ ਸੁੰਨਸਾਨ ਜਗ੍ਹਾ ਵੇਖ ਕੇ ਮੋਟਰਸਾਈਕਲ ਰੋਕ ਲਿਆ। ਸੀਬੋ ਪੁੱਛਣ ਲੱਗੀ, ਕੀ ਹੋ ਗਿਆ ਜੀ? ਤਾਂ ਕਹਿਣ ਲੱਗਾ, ਆਂਦਰਾਂ ਤਾਂ ਠਾਰ ਲਾਂ। ਕਹਿ ਕੇ ਉਸਨੇ ਸੀਬੋ ਨੂੰ ਘੁੱਟ ਕੇ ਜੱਫੀ ਪਾ ਲਈ ਤੇ ਸੀਬੋ ਦਾ ਮੂੰਹ ਚੁੰਮ ਲਿਆ। ਸੀਬੋ ਉੱਪਰਲੇ ਮਨੋਂ ਛੱਡੋ ਛੱਡੋ ਕਹਿੰਦੀ ਰਹੀ, ਪਰ ਸੱਚ ਤਾਂ ਇਹ ਸੀ ਕਿ ਪਿਆਸ ਦੋਵੇਂ ਪਾਸੇ ਬਰਾਬਰ ਹੀ ਸੀ। ਦੋ ਦਿਨ ਦੋਹਾਂ ਵਾਸਤੇ ਹੀ ਦੋ ਯੁੱਗਾਂ ਦੇ ਸਮਾਨ ਬੀਤੇ ਸੀ। ਅਖੀਰ ਕੋਈ ਵੇਖ ਨਾ ਲਵੇ, ਲੋਕ ਸ਼ਰਮ ਵੀ ਕੋਈ ਚੀਜ਼ ਹੁੰਦੀ ਹੈ, ਦੋਹਾਂ ਨੂੰ ਇੱਕ ਦੂਜੇ ਤੋਂ ਵੱਖ ਹੋਣਾ ਪਿਆ। ਪਰ ਸੀਬੋ ਦਾ ਸਰੀਰ ਅਜਬ ਜਿਹੇ ਸਰੂਰ ਨਾਲ ਭਰ ਗਿਆ। ਪੇਕੇ ਗਈ ਨੂੰ ਚਿਹਰੇ ਦੀ ਰੌਣਕ ਵੇਖ-ਵੇਖ ਸਹੇਲੀਆਂ ਵੱਖ-ਵੱਖ ਅੰਦਾਜ਼ 'ਚ ਛੇੜ ਰਹੀਆਂ ਸਨ। ਉਹਦੇ ਚਿਹਰੇ ਦੀ ਚਮਕ ਮਦਨ ਦੇ ਪਿਆਰ ਦੇ ਰੰਗਾਂ ਨਾਲ ਰੋਜ਼ ਵਧ ਰਹੀ ਸੀ।
20 ਕੁ ਦਿਨਾਂ ਬਾਅਦ ਦੇਵ ਵੀ ਮਨਾ ਲਏ। ਹੁਣ ਉਹ ਦਿਨ ਸੀ ਜਦੋਂ ਦੋ ਜਵਾਨ ਦਿਲਾਂ ਦੀਆਂ ਕੁਆਰੀਆਂ ਖਾਹਿਸ਼ਾਂ ਸਿਰੇ ਚੜ੍ਹਨੀਆਂ। ਦੋਵਾਂ ਦੇ ਦਿਲਾਂ 'ਚ ਹੀ ਚਾਵਾਂ ਦੇ ਲੱਡੂ ਫੁੱਟ ਰਹੇ ਸੀ ਤੇ ਅੰਗ-ਅੰਗ ਖਿੜ ਰਿਹਾ ਸੀ, ਫੁੱਲਾਂ ਵਾਂਗ ਮਹਿਕ ਰਿਹਾ। ਅੱਜ ਸੁਹਾਗ ਰਾਤ ਸੀ ਉਹਨਾਂ ਦੀ ਤੇ ਮਦਨ ਦੇ ਚਾਅ ਅਵੱਲੇ ਸੀ। ਕਮਰੇ ਨੂੰ ਫੁੱਲਾਂ ਨਾਲ ਸ਼ਿੰਗਾਰਿਆ ਜਾ ਰਿਹਾ ਸੀ। ਛੋਟੀ ਜਿਹੀ ਮੰਡੀ 'ਚ ਬੜੀ ਅਵੱਲੀ ਜਿਹੀ ਗੱਲ ਸੀ। ਅਚਾਨਕ ਉਸਦੇ ਇੱਕ ਦੋਸਤ ਦਾ ਫੋਨ ਆ ਗਿਆ। ਮਦਨ ਨੂੰ ਕੋਈ ਜ਼ਰੂਰੀ ਕੰਮ ਤੋਂ ਸ਼ਹਿਰ ਜਾਣਾ ਪੈ ਗਿਆ। ਜਾਂਦੇ-ਜਾਂਦੇ ਅੱਖਾਂ ਨਾਲ ਹੀ ਸੈਨਤਾ ਕਰਦਾ ਕਹਿਣ ਲੱਗਾ, ਸੁਹਾਗ ਸੇਜ ਤੇ ਮੇਰੀ ਸੀਬੋ ਬਣ ਕੇ ਸੋਲ੍ਹਾਂ ਸ਼ਿੰਗਾਰ ਕਰਕੇ ਮੇਰੀ ਉਡੀਕ ਕਰੀਂ, ਮੈਂ ਹੁਣੇ ਆ ਗਿਆ। ਭੱਜਿਆ ਭੱਜਿਆ ਤੇ ਹੁਣੇ ਆਇਆ। ਸ਼ਰਮ ਦੀ ਲਾਲੀ ਸੀਬੋ ਦੀਆਂ ਅੱਖਾਂ 'ਚ ਸੁਰਖੀ ਲਾਉਣ ਲਈ ਕਾਫ਼ੀ ਸੀ। ਰਾਤ ਦਾ ਰੋਟੀ ਟੁੱਕ ਨਿੱਬੜ ਗਿਆ। ਸੀਬੋ ਦੀ ਜਠਾਣੀ ਤੇ ਨਨਾਣ ਨੇ ਉਸ ਨੂੰ ਦੁਲਹਨ ਦੇ ਲਿਬਾਸ 'ਚ ਸਜਾ ਦਿੱਤਾ। ਕਿਸੇ ਪਰੀ ਤੋਂ ਘੱਟ ਨਹੀਂ ਲੱਗ ਰਹੀ ਸੀ। ਸੀਬੋ ਸੁਹਾਗ ਸੇਜ ਤੇ ਬੈਠੀ-ਬੈਠੀ ਮਦਨ ਦਾ ਇੰਤਜ਼ਾਰ ਕਰਨ ਲੱਗੀ। ਕਦੋਂ 8, 9 ਤੇ 10 ਤੇ 12 ਵੱਜ ਗਏ, ਪਤਾ ਹੀ ਨਾ ਚੱਲਾ। ਘਰ ਦੇ ਸਾਰੇ ਜੀਅ ਅਲੱਗ ਚਿੰਤਾ 'ਚ ਸੀ। ਕਦੇ ਐਨੀ ਦੇਰ ਕੀਤੀ ਤਾਂ ਨਹੀਂ ਸੀ ਉਸਨੇ ਫਿਰ। ਮਦਨ ਨਹੀਂ ਆਇਆ। ਆਇਆ ਤਾਂ ਕੀ? ਸਿਰਫ ਇੱਕ ਖ਼ਬਰ, ਇੱਕ ਦਰਦਨਾਕ ਖ਼ਬਰ, ਸੀਬੋ ਦੇ ਅਰਮਾਨ ਲੁੱਟੇ ਜਾਣ ਦੀ ਖ਼ਬਰ, ਮਦਨ ਦੇ ਐਕਸੀਡੈਂਟ ਦੀ ਖ਼ਬਰ। ਸ਼ਹਿਰ ਤੋਂ ਆਉਂਦੇ-ਆਉਂਦੇ ਮਦਨ ਦਾ ਮੋਟਰਸਾਈਕਲ ਇੱਕ ਟਰੱਕ ਵਿੱਚ ਜਾ ਵੱਜਾ। ਟਰੱਕ ਡਰਾਈਵਰ ਮੌਕੇ ਤੇ ਫਰਾਰ ਹੋ ਗਿਆ। ਕਿਸੇ ਨੇ ਤਰਸ ਖਾ ਕੇ ਆਖਰੀ ਡਾਇਲਡ ਨੰਬਰ ਨੂੰ ਵੇਖ ਕੇ ਉਹਦੇ ਦੋਸਤ ਨੂੰ ਫੋਨ ਕਰ ਦਿੱਤਾ। ਦੋਸਤ ਹੀ ਉਸ ਨੂੰ ਹਸਪਤਾਲ ਲੈ ਗਿਆ ਤੇ ਫੋਨ ਕਰ ਦਿੱਤਾ। ਹਸਪਤਾਲ ਲੈ ਕੇ ਜਾਣ ਦੀ ਤਾਂ ਬਸ ਫਾਰਮੈਲਿਟੀ ਹੀ ਸੀ। ਉਹਦੇ ਸਾਹ ਸੱਤ ਤਾਂ ਮੌਕੇ ਤੇ ਹੀ ਪੂਰੇ ਹੋ ਗਏ ਸੀ ਤੇ ਨਾਲ ਹੀ ਇੱਕ ਨਵ ਵਿਆਹੀ ਦੇ ਸਾਰੇ ਅਰਮਾਨ ਵੀ। ਪੂਰਾ ਪਰਿਵਾਰ ਸਦਮੇ ਵਿੱਚ ਸੀ। ਸੀਬੋ ਸੁੰਨੀਆਂ ਅੱਖਾਂ ਦੇ ਇੰਤਜ਼ਾਰ ਕਰ ਰਹੀ ਸੀ। ਉਸ ਨੂੰ ਲੱਗ ਰਿਹਾ ਸੀ ਕਿ ਮਦਨ ਉਸ ਨੂੰ ਜਲਦੀ ਆਉਣ ਲਈ ਕਹਿ ਗਿਆ ਸੀ। ਹੁਣ ਆਵੇਗਾ ਕਿ ਹੁਣ ਆਵੇਗਾ। ਉਹਦੇ ਸਾਰੇ ਸ਼ਿੰਗਾਰ ਰੁਲ ਗਏ ਸੀ। ਰੋਂਦੀ ਰੋਂਦੀ ਨੇ ਮੱਥਾ ਕੰਧ 'ਚ ਮਾਰ ਕੇ ਲਹੂ ਦੀਆਂ ਨਦੀਆਂ ਚਲਾ ਲਈਆਂ। ਹੱਥਾਂ ਦਾ ਲਾਲ ਸੂਹਾ ਚੂੜਾ, ਜੋ ਹਲੇ ਤੱਕ ਕਿਸੇ ਨੇ ਉਤਾਰਿਆ ਵੀ ਨਹੀਂ ਸੀ, ਕੰਧਾਂ ਨਾਲ ਮਾਰ-ਮਾਰ ਤੋੜ ਦਿੱਤਾ ਗਿਆ ਸੀ। ਹਲੇ ਤਾਂ ਉਹ ਦੁਲਹਨ ਵੀ ਨਹੀਂ ਸੀ ਬਣ ਸਕੀ ਕਿਸੇ ਦੀ ਤੇ ਵਿਧਾਤਾ ਉਸ ਨੂੰ ਵਿਧਵਾ ਬਣਾ ਦਿੱਤਾ। ਕੁਆਰੀ ਵਿਧਵਾ। ਸਾਰਾ ਪਰਿਵਾਰ ਸਦਮੇ ਵਿੱਚ ਸੀ। ਕੌਣ ਉਹਦੀ ਸੁਰਤ ਲੈਂਦਾ? ਕੱਲ੍ਹ ਦੀ ਸੋਹਣੀ ਸੁਨੱਖੀ ਸ਼ੁਭ ਮੰਗਲਕਾਰੀ ਕੁੜੀ ਦੇ ਹੁਣ ਠੱਪਾ ਲੱਗ ਗਿਆ ਸੀ। ਮਨਹੂਸ ਦਾ ਠੱਪਾ, ਕਲਮੂਹੀ ਦਾ ਠੱਪਾ, ਅਭਾਗਣ ਦਾ ਠੱਪਾ। ਜਿੰਨੇ ਮੂੰਹ ਸਨ, ਓਨੀਆਂ ਹੀ ਗੱਲਾਂ।
ਕਿਸੇ ਦਾ ਮੂੰਹ ਥੋੜ੍ਹੀ ਫੜਿਆ ਜਾ ਸਕਦਾ ਹੁਣ। ਪੇਕੇ ਆਏ ਸੀ, ਆਪਣੀ ਧੀ ਦਾ ਮੂੰਹ ਵੇਖ ਕੇ ਉਹਨਾਂ ਦਾ ਕਲੇਜਾ ਮੂੰਹ ਨੂੰ ਆ ਰਿਹਾ ਸੀ। ਪਰ ਕਰ ਕੀ ਸਕਦੇ ਸੀ? ਲੋਕ ਦੱਬੀ ਜ਼ਬਾਨ ਨਾਲ ਕਹਿ ਰਹੇ ਸੀ ਕਿ ਸੀਬੋ ਤੇ ਉਸ ਦਾ ਦਿਓਰ ਚਾਦਰ ਪਾ ਦੇਵੇ, ਪਰ ਉਸ ਦੀ ਸੱਸ ਨੇ ਸਾਫ਼ ਲਫ਼ਜ਼ਾਂ ਵਿੱਚ ਉਸ ਮਨਹੂਸ ਨੂੰ ਅਪਣਾਉਣ ਤੋਂ ਇਨਕਾਰ ਕਰ ਦਿੱਤਾ। ਜੋ ਉਹਦੇ ਇੱਕ ਪੁੱਤ ਨੂੰ ਖਾ ਗਈ, ਉਹ ਤਾਂ ਉਸ ਦੀ ਪਰਛਾਈ ਵੀ ਇਸ ਘਰ ਤੋਂ ਦੂਰ ਰੱਖਣਾ ਚਾਹੁੰਦੀ ਸੀ। ਉਹ ਵਾਰ-ਵਾਰ ਚੀਕ-ਚੀਕ ਕੇ ਕਹਿ ਰਹੀ ਸੀ, ਤੂੰ ਡੈਣ ਐ ਡੈਣ। ਤੇਰੇ ਮਨਹੂਸ ਪੈਰ ਮੇਰੇ ਘਰ 'ਚ ਪੈਂਦੇ ਹੀ ਮੇਰਾ ਪੁੱਤ ਦੁਨੀਆ ਤੋਂ ਚਲਾ ਗਿਆ। ਮੇਰੇ ਪੁੱਤ ਨੂੰ ਤੂੰ ਖਾ ਗਈ। ਮੌਕੇ ਦੀ ਨਜ਼ਾਕਤ ਵੇਖਦੇ ਹੋਏ ਕੋਈ ਉਸ ਨੂੰ ਕੁਝ ਕਹਿ ਵੀ ਨਹੀਂ ਸੀ ਰਿਹਾ, ਨਾ ਕੋਈ ਇਹ ਸੋਚ ਰਿਹਾ ਸੀ ਕਿ ਉਸਦੇ ਤਿੰਨ ਪੁੱਤਰਾਂ 'ਚੋਂ ਦੋ ਤਾਂ ਸਲਾਮਤ ਨੇ, ਪਰ ਨਵ ਵਿਆਹੀ ਸੀਬੋ ਦੀ ਤਾਂ ਪੂਰੀ ਦੁਨੀਆ ਹੀ ਮੱਧਮ ਸੀ, ਜੋ ਹੁਣ ਉੱਜੜ ਚੁੱਕੀ ਸੀ। ਉਹਦੀਆਂ ਖੁਸ਼ੀਆਂ ਤਾਂ ਸ਼ੁਰੂ ਹੋਣ ਤੋਂ ਪਹਿਲਾਂ ਹੀ ਖਤਮ ਹੋ ਗਈਆਂ ਸੀ। ਸੱਸ ਚਾਹੁੰਦੀ ਸੀ ਕਿ ਇਸ ਮਨਹੂਸ ਦਾ ਸਾਇਆ ਘਰ ਤੇ ਨਾ ਪੈਣ ਦਿੱਤਾ ਜਾਵੇ ਤੇ ਇਸ ਨੂੰ ਘਰੋਂ ਕੱਢ ਦਿੱਤਾ ਜਾਵੇ, ਪਰ ਉਹਦੇ ਪੇਕੇ ਵਿਧਵਾ ਧੀ ਨੂੰ ਘਰ ਲੈ ਕੇ ਜਾ ਕੇ ਬਿਠਾਉਣਾ ਨਹੀਂ ਚਾਹੁੰਦੇ ਸੀ। ਪਹਿਲਾਂ ਹੀ ਉਸਦਾ ਮਸਾਂ ਵਿਆਹ ਕੀਤਾ ਸੀ, ਅੱਗੇ ਲਾਈਨ 'ਚ ਦੋ ਹੋਰ ਸੀ, ਉਸ ਨੂੰ ਘਰੇ ਬਿਠਾ ਕੇ ਉਹਨਾਂ ਦੇ ਵਿਆਹ ਦੀ ਮੁਸ਼ਕਲ ਹੋ ਜਾਣੀ ਸੀ। ਅਖੀਰ ਰਿਸ਼ਤੇਦਾਰਾਂ ਦੇ ਸਮਝਾਉਣ ਤੇ ਮਸਾਂ ਹੀ ਸੱਸ ਉਸ ਨੂੰ ਘਰੇ ਰੱਖਣ ਨੂੰ ਰਾਜੀ ਹੋਈ। ਪਤੀ ਦੇ ਜਾਂਦੇ ਹੀ ਉਸ ਦੀ ਕੀਮਤ ਕੱਖਾਂ ਦੀ ਹੋ ਗਈ ਸੀ। ਨਾ ਪੇਕੇ ਰੱਖਣ ਨੂੰ ਤਿਆਰ ਸੀ, ਨਾ ਸਹੁਰੇ ਕੋਈ। ਉਹਦੇ ਦਿਲ ਦਾ ਦਰਦ ਨਹੀਂ ਸਮਝ ਸਕਦਾ ਸੀ। ਕੌਣ ਸੀ ਉਸਦੇ ਜ਼ਖਮਾਂ ਤੇ ਮੱਲ੍ਹਮ ਰੱਖਦਾ? ਉਹਦੇ ਤਾਂ ਮਾਪੇ ਹੀ ਉਸ ਤੋਂ ਕਿਨਾਰਾ ਵੱਟ ਗਏ ਸੀ। ਇੱਕ ਇਨਸਾਨ ਦੇ ਚਲੇ ਜਾਣ ਨਾਲ ਉਸ ਦਾ ਵਜੂਦ ਖਿੰਡ-ਪੁੰਡ ਗਿਆ ਸੀ। ਉਹ ਪੇਕੇ ਤੇ ਸਹੁਰੇ ਦੋਵੇਂ ਥਾਂ ਵਾਧੂ ਹੋ ਗਈ ਸੀ। ਕਿਸ ਨੂੰ ਸੀ ਹੁਣ ਉਸਦੀ ਜ਼ਰੂਰਤ? ਘਰ ਵਿੱਚ ਪਏ ਵਾਧੂ ਸਮਾਨ ਦੀ ਤਰ੍ਹਾਂ ਹੋ ਕੇ ਰਹਿ ਗਈ ਸੀ। ਬਸ ਹੌਲੀ-ਹੌਲੀ ਦਿਨ ਬੀਤਣ ਲੱਗੇ। ਜਿਸ ਘਰ 'ਚ ਕਦੇ ਉਹਦੇ ਸਿਰ ਤੋਂ ਪਾਣੀ ਵਾਰ ਕੇ ਪੀਤਾ ਗਿਆ ਸੀ, ਅੱਜ ਉਸੇ ਘਰ ਦੀ ਨੌਕਰਾਣੀ ਬਣ ਗਈ ਸੀ। ਘਰ ਵਿੱਚ ਸਭ ਤੋਂ ਪਹਿਲਾਂ ਉੱਠਦੀ ਤੇ ਸਭ ਦੇ ਸੌਣ ਤੋਂ ਬਾਅਦ ਸੌਂਦੀ। ਫੁੱਲਾਂ ਵਰਗਾ ਉਹਦਾ ਨਾਜ਼ੁਕ ਸਰੀਰ ਘਰ ਦੇ ਕੰਮਾਂ ਵਿੱਚ ਖੁਰਦਰਾ ਤੇ ਮਲੀਨ ਹੋ ਗਿਆ ਸੀ। ਘਰ ਵਾਲੇ ਉਸ ਨੂੰ ਸਾਰਾ ਦਿਨ ਕੰਮਾਂ ਲਈ ਆਵਾਜ਼ਾਂ ਮਾਰਦੇ, ਕੋਈ ਸਿੱਧੇ ਮੂੰਹ ਨਾ ਬੁਲਾਉਂਦਾ। ਸੱਸ ਕਰਮਜਲੀ ਮਨਹੂਸ ਤੇ ਡੈਣ ਪਤਾ ਨਹੀਂ ਕਿਹੜੇ-ਕਿਹੜੇ ਨਾਮਾਂ ਨਾਲ ਪੁਕਾਰਦੀ। ਉਹ ਵਿਚਾਰੀ ਆਪਣੇ ਕਰਮਾਂ ਤੇ ਰੋਂਦੀ ਰਹਿੰਦੀ, ਪਰ ਕੌਣ ਸੀ ਉਸਦਾ ਦੁੱਖ ਸੁਣਨ ਵਾਲਾ? ਕੌਣ ਸੀ ਉਸਦੇ ਹੰਝੂ ਪੂੰਝਣ ਵਾਲਾ? ਮਾਪੇ ਵੀ ਉਸ ਨੂੰ ਡਰਦੇ ਪੇਕੇ ਨਾ ਲੈ ਕੇ ਜਾਂਦੇ ਕਿ ਕਿਤੇ ਸਹੁਰੇ ਪੱਲਾ ਹੀ ਨਾ ਝਾੜ ਬੈਠਣ। ਘਰ ਦੀ ਸਭ ਤੋਂ ਬੇਕਾਰ ਇੱਕ ਕੋਠੜੀ ਜਿਹੀ ਉਸ ਨੂੰ ਦੇ ਦਿੱਤੀ ਗਈ, ਜਿੱਥੇ ਘਰ ਦਾ ਸਾਰਾ ਕਬਾੜ ਸੁੱਟਿਆ ਹੋਇਆ ਸੀ।
ਕੀ ਬੋਲਦੀ ਉਹ? ਉਹ ਵੀ ਤਾਂ ਹੁਣ ਕਬਾੜ ਹੀ ਸੀ, ਜਿਸ ਦੀ ਕੋਈ ਬੁੱਕਤ ਨਹੀਂ ਸੀ। ਕੋਈ ਉਸ ਨੂੰ ਰੋਟੀ ਵਾਸਤੇ ਨਾ ਪੁੱਛਦਾ। ਸਾਰੇ ਟੱਬਰ ਨੂੰ ਖਵਾ ਕੇ ਜੋ ਥੋੜ੍ਹਾ ਬਹੁਤ ਬਚ ਖੁਚ ਜਾਂਦਾ, ਉਹ ਖਾ ਲੈਂਦੀ। ਜੇ ਕਦੇ ਸਭ ਖਤਮ ਹੋ ਜਾਂਦਾ ਤਾਂ ਸਿਰਫ ਪਾਣੀ ਪੀ ਕੇ ਸੌਂ ਜਾਂਦੀ। ਉਂਝ ਵੀ ਉਸ ਦਾ ਦੁੱਖ ਉਸ ਦੀ ਭੁੱਖ ਪਿਆਸ ਤੋਂ ਬਹੁਤ ਵੱਡਾ ਸੀ। ਬਸ ਇਹਨਾਂ ਸਭ 'ਚ ਜੇ ਕੋਈ ਉਸ ਦਾ ਖਿਆਲ ਰੱਖਦਾ ਸੀ ਤਾਂ ਉਹ ਸੀ ਉਸ ਦੀ ਜੇਠਾਣੀ। ਉਮਰ 'ਚ ਕਈ ਸਾਲ ਵੱਡੀ, ਉਸ ਨੂੰ ਪੁੱਤ-ਪੁੱਤ ਕਹਿ ਕੇ ਬੁਲਾਉਂਦੀ, ਆਪਣੇ ਵੱਲੋਂ ਉਸ ਦੇ ਖਾਣ-ਪੀਣ ਦਾ ਵੀ ਧਿਆਨ ਰੱਖਦੀ। ਘਰ ਵਿੱਚ ਜੇ ਕੋਈ ਵਧੀਆ ਚੀਜ਼ ਬਣਦੀ ਤਾਂ ਬੱਚਿਆਂ ਦੀ ਤਰ੍ਹਾਂ ਉਸ ਲਈ ਬਚਾ ਰੱਖਦੀ, ਪਰ ਉਸ ਦੀਆਂ ਆਪਣੀਆਂ ਹੱਦਾਂ ਸੀ। ਉਹ ਵੀ ਇਸ ਘਰ ਦੀ ਨੂੰਹ ਹੀ ਸੀ। ਆਪਣੀ ਹੱਦ ਤੋਂ ਬਾਹਰ ਸੀਬੋ ਕਈ ਵਾਰ ਮਦਨ ਨੂੰ ਯਾਦ ਕਰਕੇ ਰੋ ਪੈਂਦੀ ਤੇ ਰੱਬ ਨੂੰ ਉਲਾਂਭਾ ਦਿੰਦੀ, ਰੱਬਾ, ਕੀ ਵਿਗਾੜਿਆ ਸੀ ਮੈਂ ਤੇਰਾ? ਦੱਸ ਕੀ ਪਾਪ ਕੀਤਾ ਸੀ ਜਿਹਦੀ ਸਜ਼ਾ ਤੂੰ ਮੈਨੂੰ ਦੇਣ ਲੱਗਾ ਹੈਂ? ਜੇ ਲੈ ਕੇ ਹੀ ਜਾਣਾ ਸੀ ਤਾਂ ਮੈਨੂੰ ਲੈ ਜਾਂਦਾ। ਮੇਰੇ ਮਦਨ ਨੇ ਤਾਂ ਤੇਰਾ ਕੀ ਵਿਗਾੜਿਆ ਸੀ? ਅਸੀਂ ਤਾਂ ਹਲੇ ਆਪਣੀ ਜ਼ਿੰਦਗੀ ਦੀ ਸ਼ੁਰੂਆਤ ਵੀ ਨਹੀਂ ਕੀਤੀ ਸੀ। ਤੂੰ ਤਾਂ ਜੁਗੜਿਆਂ ਦੇ ਵਿਛੋੜੇ ਪਾ ਦਿੱਤੇ। ਘੱਟੋ ਘੱਟ ਕੁਝ ਦਿਨ ਤਾਂ ਜੀ ਲੈਣ ਦਿੰਦਾ ਮੈਨੂੰ ਆਪਣੇ ਮਦਨ ਨਾਲ। ਦੱਸ ਮੈਂ ਕਿਹਦੇ ਸਹਾਰੇ ਜ਼ਿੰਦਗੀ ਕੱਟਾਂ? ਘੱਟੋ ਘੱਟ ਉਸਦਾ ਕੋਈ ਅੰਸ਼ ਹੀ ਮੇਰੇ ਕੋਲ ਹੁੰਦਾ। ਉਹਦੀ ਸ਼ਕਲ ਵੇਖ ਕੇ ਹੀ ਮੇਰੀ ਜ਼ਿੰਦਗੀ ਕੱਟ ਜਾਂਦੀ। ਹੁਣ ਦੱਸ ਮੈਂ ਕਿਹਦਾ ਸਹਾਰਾ ਤੱਕਾਂ? ਕਿਹਨੂੰ ਜ਼ਰੂਰਤ ਹੈ ਮੇਰੀ? ਕਿਸੇ ਦਾ ਕੀ ਅੜਿਆ ਥੁੜਿਆ ਸੀ ਮੇਰੇ ਬਿਨ? ਪਤਾ ਨਹੀਂ ਕਿਉਂ ਮੈਨੂੰ ਸਜ਼ਾ ਭੋਗਣ ਲਈ ਧਰਤੀ ਤੇ ਭੇਜ ਦਿੱਤਾ। ਚੰਗਾ ਹੁੰਦਾ ਰੱਬਾ ਜੇ ਤੂੰ ਮੈਨੂੰ ਚੱਕ ਲੈਂਦਾ। ਆਹ ਜ਼ਿੰਦਗੀ ਮੈਥੋਂ ਕੱਟੀ ਨਹੀਂ ਜਾਂਦੀ। ਚੰਗਾ ਹੀ ਸੀ, ਪਹਿਲਾਂ ਪਤੀ ਦੀ ਚਿਤਾ ਨਾਲ ਸਤੀ ਹੋਣ ਦਾ ਰਿਵਾਜ ਸੀ। ਇੱਕ ਵਾਰ ਮਰ ਕੇ ਪਤਨੀ ਦੇ ਸਾਰੇ ਕਸ਼ਟ ਕੱਟੇ ਜਾਂਦੇ ਸਨ, ਪਰ ਮੇਰੇ ਵਰਗੀਆਂ ਜਿੰਦਾ ਰਹਿ ਕੇ ਰੋਜ਼ ਹੀ ਹਜ਼ਾਰਾਂ ਮੌਤਾਂ ਮਰਦੀਆਂ ਨੇ। ਹੇ ਮੇਰੇ ਸਾਈਂ, ਕੁਝ ਤਾਂ ਮਿਹਰ ਕਰ, ਮੇਰੇ ਪਾਪਾਂ ਦਾ ਬੋਝ ਘੱਟ ਕਰ। ਮੈਨੂੰ ਵੀ ਲੈ ਜਾ ਜਿੱਥੇ ਮੇਰੇ ਮਦਨ ਨੂੰ ਲੈ ਕੇ ਗਿਆ। ਆਪੇ ਰੋਂਦੀ ਆਪੇ ਚੁੱਪ ਹੋ ਜਾਂਦੀ। ਰੋ ਰੋ ਕੇ ਅੱਖਾਂ ਦੇ ਹੰਝੂ ਸੁੱਕ ਜਾਂਦੇ, ਪਰ ਕੌਣ ਚੁੱਪ ਕਰਾਵੇ? ਉਂਝ ਵੀ ਐਨਾ ਵਿਹਲਾ ਕੌਣ ਰਹਿਣ ਦਿੰਦਾ ਸੀ ਉਹਨੂੰ ਕਿ ਹੰਝੂ ਵਹਾ ਸਕੇ। ਤਨ ਦੇ ਫਿੱਕੇ ਲਿਬਾਸ ਵਾਂਗ ਉਸਦੇ ਸਰੀਰ ਤੇ ਚਿਹਰੇ ਦੀ ਚਮਕ ਵੀ ਦਿਨ ਪ੍ਰਤੀ ਦਿਨ ਫਿੱਕੀ ਹੁੰਦੀ ਜਾ ਰਹੀ ਸੀ। ਉਸਦਾ ਵੀ ਮਨ ਕਰਦਾ ਸੀ ਆਪਣੇ ਮਾਹੀ ਦੀ ਗਲਵੱਕੜੀ 'ਚ ਲਿਪਟ ਕੇ ਸੌਣ ਦਾ। ਮਨ ਕਰਦਾ ਸੀ ਕਿ ਉਹ ਬਸ ਬੋਲਦੀ ਜਾਵੇ ਤੇ ਰਾਂਝਣ ਸੁਣਦਾ ਹੀ ਜਾਵੇ। ਕੁਝ ਉਸਦੀ ਸੁਣੇ, ਕੁਝ ਆਪਣੀ ਕਹੇ। ਪਿਆਰ ਦੇ ਰੰਗਾਂ ਨਾਲ ਉਸਦੀ ਜ਼ਿੰਦਗੀ ਸਰੋਵਰ ਹੋ ਜਾਵੇ। ਉਸਦਾ ਤਨ, ਮਨ, ਆਤਮਾ ਸਭ ਪਿਆਰ ਦੇ ਭੁੱਖੇ ਸੀ, ਪਰ ਉਸਨੂੰ ਪਿਆਰ ਦੇ ਰੰਗਾਂ 'ਚ ਡੁਬੋਣ ਵਾਲਾ ਤਾਂ ਕਦੋਂ ਦਾ ਸੌਂ ਚੁੱਕਾ ਸੀ।
ਕਿਹਨੂੰ ਕਿਹਨੂੰ ਕਹਿੰਦੀ, ਕਿਸ ਨੂੰ ਦਿਲ ਦਾ ਹਾਲ ਸੁਣਾਉਂਦੀ। ਗਰਮੀਆਂ ਵਿੱਚ ਕਿੰਜ ਸਾਰਾ ਦਿਨ ਕੰਮ ਕਰਦੀ, ਮੁੜ ਕੇ ਨਾ ਚੋਂਦੀ ਰਹਿੰਦੀ, ਕੋਈ ਨਾ ਕਹਿੰਦਾ ਤੂੰ ਬਿੰਦ ਝੱਟ ਆਰਾਮ ਕਰ ਲੈ। ਬਰਸਾਤ ਦਾ ਮੌਸਮ ਕਦੇ ਵਧੀਆ ਬਹੁਤ ਲੱਗਦਾ ਸੀ, ਪਰ ਹੁਣ ਕੋਈ ਚਾਅ ਕਲੇਜੇ 'ਚ ਨਹੀਂ ਸੀ। ਅਕਸਰ ਸੁੱਕਣੇ ਪਾਏ ਕੱਪੜੇ ਤਾਰਾਂ ਤੋਂ ਉਤਾਰਦੇ ਖੁਦ ਵੀ ਭਿੱਜ ਜਾਂਦੀ, ਬਿਮਾਰ ਹੋ ਜਾਂਦੀ, ਪਰ ਕਿਸੇ ਨੂੰ ਕੀ ਪਈ ਸੀ। ਉਹਦੀ ਇੱਕ ਜਠਾਣੀ ਸੀ ਜੋ ਉਸਨੂੰ ਕਾੜ੍ਹਾ ਬਣਾ ਕੇ ਦਿੰਦੀ ਤੇ ਨਾਲ ਆਪਣੇ ਬੱਚਿਆਂ ਵਾਂਗ ਝਿੜਕਦੀ ਵੀ। ਕੀ ਜ਼ਰੂਰਤ ਸੀ ਇਸ ਤਰ੍ਹਾਂ ਭਿੱਜਣ ਦੀ? ਪਰ ਜਿਸਦਾ ਮਨ ਦੁਖੀ ਹੋਵੇ, ਉਸ ਨੂੰ ਤਨ ਦੀ ਤਕਲੀਫ਼ ਕਿੱਥੇ ਦੁਖੀ ਕਰਦੀ ਹੈ। ਹਾਂ, ਪਰ ਸਰਦੀਆਂ ਦੀਆਂ ਲੰਮੀਆਂ ਰਾਤਾਂ 'ਚ ਜੇਠ ਜਠਾਣੀ ਦੇ ਕਮਰੇ 'ਚੋਂ ਆਉਂਦੀਆਂ ਹੱਸਣ ਬੋਲਣ ਦੀਆਂ ਆਵਾਜ਼ਾਂ ਉਹਦਾ ਸੀਨਾ ਚੀਰ ਜਾਂਦੀਆਂ। ਸੱਸ ਸਹੁਰਾ ਆਪਣਾ ਮਸਤ ਰਹਿੰਦੇ, ਉਸਨੂੰ ਲੱਗਦਾ ਹਰ ਕੋਈ ਜੋੜਿਆਂ ਵਿੱਚ ਹੈ, ਬਸ ਇੱਕ ਉਹੀ ਇਕੱਲੀ ਰਹਿ ਗਈ ਹੈ ਆਪਣੇ ਮਹਿਬੂਬ ਤੋਂ ਬਿਨਾਂ, ਉਹਦੇ ਸਾਥ ਤੋਂ ਬਿਨਾਂ, ਉਹਦੇ ਅਹਿਸਾਸ ਤੋਂ ਬਿਨਾਂ, ਉਹਦੀ ਛੋਹ ਤੋਂ ਬਿਨਾਂ। ਜਵਾਨੀ ਦੇ ਇਸ ਪਹਿਰ 'ਚ ਸਰੀਰ ਦੀ ਪਿਆਸ ਦਾ ਬੁੱਝਣਾ ਕਿੰਨਾ ਜ਼ਰੂਰੀ ਹੈ, ਇਹ ਉਸ ਤੋਂ ਵੱਧ ਕੌਣ ਸਮਝ ਸਕਦਾ ਸੀ। ਸ਼ਾਇਦ ਜਵਾਨੀ ਰੋਟੀ ਤੇ ਪਾਣੀ ਬਿਨਾਂ ਰਹਿ ਸਕਦੀ ਹੈ, ਪਰ ਸਾਥ ਦੀ ਭੁੱਖ ਬਿਨਾਂ ਨਹੀਂ। ਅਕਸਰ ਕਈ ਵਾਰ ਉਸ ਤੋਂ ਉਮਰ ਵਿੱਚ ਵੱਡੀ ਜਠਾਣੀ ਆਪਣੇ ਸਰੀਰ 'ਤੇ ਨਹੁੰਦਰਾਂ ਤੇ ਹੋਰ ਕਈ ਨਿਸ਼ਾਨ ਛੁਪਾਉਂਦੀ ਨਜ਼ਰ ਆਉਂਦੀ। ਉਸਨੇ ਭਾਵੇਂ ਕੁਝ ਵੀ ਨਹੀਂ ਵੇਖਿਆ ਸੀ, ਪਰ ਐਡੀ ਵੀ ਅਯਾਣੀ ਨਹੀਂ ਸੀ ਕਿ ਇਹ ਸਮਝ ਨਾ ਸਕਦੀ। ਇਹ ਸਭ ਵੇਖ ਕੇ ਉਹਦੇ ਅੰਦਰ ਦੀ ਪਿਆਸ ਹੋਰ ਵੱਧ ਜਾਂਦੀ। ਉਹਦੇ ਕੋਲ ਤਾਂ ਕੋਈ ਜ਼ਰੀਆ ਨਹੀਂ ਸੀ ਕਿ ਆਪਣੀ ਭੁੱਖ ਮਿਟਾ ਸਕਦੀ। ਸਦੀਆਂ ਦੀ ਇਹ ਪਿਆਸ ਉਹਦੇ ਹਿੱਸੇ ਆ ਗਈ ਸੀ। ਨਾ ਹੀ ਉਹ ਕੋਈ ਉਸਨੂੰ ਸੰਤ ਮਹੰਤ ਨਹੀਂ ਸੀ ਕਿ ਆਪਣੇ ਮਨ ਨੂੰ ਸਾਧ ਸਕੇ। ਉਂਝ ਵੀ ਸੰਤ ਮਹੰਤ ਵੀ ਆਪਣੇ ਮਨ ਦੀ ਭਟਕਣਾ ਤੋਂ ਉੱਪਰ ਉੱਠੇ ਹੀ ਹੁੰਦੇ ਨੇ। ਕੌਣ ਕਹਿ ਸਕਦਾ ਹੈ, ਕਹਿੰਦੇ ਨੇ ਦਿਲ ਦਰਿਆ ਸਮੁੰਦਰੋਂ ਡੂੰਘੇ, ਕੌਣ ਦਿਲਾਂ ਦੀ ਜਾਣੇ। ਇਹ ਸਭ ਸੋਚਦੀ ਸੋਚਦੀ ਸੀਬੋ ਕਦ ਬੂਹੇ ਦੀ ਓਟ 'ਚ ਥੋੜ੍ਹੀ ਜਿਹੀ ਬਾਹਰ ਹੋ ਗਈ, ਇਸ ਦਾ ਪਤਾ ਉਸ ਨੂੰ ਉਦੋਂ ਹੀ ਚੱਲਿਆ ਜਦੋਂ ਸੱਸ ਨੇ ਉਹਦੀ ਗੁੱਤ ਪਕੜ ਕੇ ਉਸ ਦੇ ਦੋ ਤੱਫੇ ਲਾਏ ਤੇ ਕਹਿਣ ਲੱਗੀ, ਕਮਜ਼ਾਤੇ ਮਨਹੂਸੇ, ਪਹਿਲਾਂ ਮੇਰਾ ਮੁੰਡਾ ਤਾਂ ਖਾ ਗਈ, ਹੁਣ ਬਸ ਆਹੀ ਕਸਰ ਰਹਿ ਗਈ ਸੀ, ਹੋਰ ਕਢਾ ਸਾਡਾ ਜਲੂਸ। ਬੀਹੀ 'ਚ ਖੜ੍ਹ-ਖੜ੍ਹ ਕੇ ਬਰਾਤਾਂ ਵੇਖਦੀ ਐਂ, ਰੰਨਾਂ ਵੇਖਦੀ ਐਂ ਵਰਗੇ ਹੀ। ਨਿਕਲ ਜਾ ਨਾ ਕੱਪੜੇ ਪਾੜ ਕੇ ਚੰਗੀ ਤਰ੍ਹਾਂ ਤਮਾਸ਼ਾ ਵਿਖਾ ਦੇ ਲੋਕਾਂ ਨੂੰ। ਕੰਮ ਦਾ ਡੱਕਾ ਨਹੀਂ ਦੂਰਾ ਕਰਦੀ, ਬਸ ਸਾਡੀ ਇੱਜ਼ਤ ਤੇ ਵੱਟੇ ਲਾਉਂਦੀ ਏ। ਉਸ ਨੂੰ ਵਾਲਾਂ ਤੋਂ ਖਿੱਚ ਕੇ ਅੰਦਰ ਲੈ ਜਾ ਰਹੀ ਸੀ। ਸੀਬੋ ਦੇ ਦਰਦ ਨਾਲ ਚੀਕ ਰਹੀ ਸੀ, ਪਰ ਕੌਣ ਵਿੱਚ ਬਚਾਅ ਕਰਦਾ। ਜੇਠਾਣੀ ਨੇ ਕੁਝ ਕਹਿਣ ਦੀ ਕੋਸ਼ਿਸ਼ ਕੀਤੀ ਤਾਂ ਉਸ ਨੂੰ ਵੀ ਇਹ ਕਹਿ ਚੁੱਪ ਕਰਾ ਦਿੱਤਾ, ਆਹੋ ਤੈਨੂੰ ਵਾਹਲਾ ਹੇਜ ਮਾਰਦਾ ਨਾ ਇਸਦਾ, ਤੂੰ ਹੀ ਉਹ ਦਿਮਾਗ ਖਰਾਬ ਕੀਤਾ ਏ ਇਹਦਾ, ਤਾਂ ਹੀ ਤਾਂ ਗਲੀ 'ਚ ਖੜ੍ਹ-ਖੜ੍ਹ ਕੇ ਖੌਰੇ ਕਿਹੜੇ ਯਾਰ ਨੂੰ ਵੇਖਦੀ ਐ।
ਇਸ ਤੋਂ ਬਾਅਦ ਜਠਾਣੀ ਦੀ ਵੀ ਕੁਝ ਹਿੰਮਤ ਨਾ ਹੋਈ। ਸੀਬੋ ਉਸ ਵਿਚਾਰੀ ਲਈ ਦਰਦ, ਬੇਇੱਜ਼ਤੀ, ਮਾਣ, ਅਪਮਾਨ ਇਹ ਲਫ਼ਜ਼ਾਂ ਦੇ ਮਾਇਨੇ ਹੀ ਖਤਮ ਹੋ ਗਏ ਸੀ। ਪੇਕੇ 4 ਸਾਲਾਂ 'ਚ ਬਸ 4 ਤੋਂ 5 ਵਾਰ ਲੈ ਕੇ ਗਏ ਸੀ, ਉਹ ਵੀ ਜੇ ਪਹਿਲੇ ਦਿਨ ਲੈ ਕੇ ਜਾਂਦੇ, ਅਗਲੇ ਦਿਨ ਛੱਡ ਜਾਂਦੇ। ਇੱਕ ਵਾਰੀ ਉਸਦੇ ਛੋਟੀ ਦੇ ਵਿਆਹ ਤੇ, ਇੱਕ ਵਾਰੀ ਭੂਆ ਲਈ ਆਈ ਹੋਈ ਸੀ, ਇੱਕ ਵਾਰ ਭੈਣ ਦਾ ਜਾਪਾ ਸੀ, ਉਹ ਵੀ ਸ਼ਾਇਦ ਲੋਕ ਲਾਜ ਨੂੰ, ਕੀ ਲੋਕ ਕੀ ਕਹਿਣਗੇ। ਪਤਾ ਨਹੀਂ ਉਸ ਵਿਚਾਰੀ ਦੀਆਂ ਦੋ ਰੋਟੀਆਂ ਹੀ ਭਾਰ ਸੀ ਸਭ ਤੇ। ਪੇਕੇ ਜਾ ਕੇ ਵੀ ਉਹ ਕੰਮਾਂ ਕਾਰਾਂ 'ਚ ਲੱਗੀ ਰਹਿੰਦੀ। ਮਾਂ ਦਾ ਦਿਲ ਉਸ ਵੱਲ ਵੇਖ ਮੱਚਦਾ ਸੀ, ਪਰ ਛੋਟੀ ਦੇ ਮੂੰਹ ਵੱਲ ਵੇਖਦੀ ਕੁਝ ਨਾ ਤੇ ਕਹਿੰਦੀ ਤੇ ਉਹ ਵਾਪਸ ਆਪਣੇ ਨਰਕ ਵੱਲ ਘੱਲ ਦਿੱਤੀ ਜਾਂਦੀ, ਜਿੱਥੇ ਕਿਸੇ ਨੂੰ ਉਹਦੀ ਜ਼ਰੂਰਤ ਨਹੀਂ ਸੀ। ਜ਼ਰੂਰਤ ਸੀ ਤਾਂ ਉਸਦੇ ਕੰਮਾਂ ਦੀ ਬਸ। ਸੀਬੋ ਮਨ ਹੀ ਮਨ ਸੋਚ ਰਹੀ ਸੀ ਸਾਹਮਣੇ ਘਰ ਵਿਆਹ ਕੇ ਆਈ ਨਵੀਂ ਵਿਆਹੀ ਬਾਰੇ ਤੇ ਨਵਦੀਪ ਵੀਰੇ ਬਾਰੇ। ਹਾਲੇ 2 ਮਹੀਨੇ ਪਹਿਲਾਂ ਹੀ ਤਾਂ ਨਵਦੀਪ ਵੀਰੇ ਦੀ। ਬਾਕੀ ਕਹਾਣੀ ਕੱਲ੍ਹ ਅਗਲੇ ਭਾਗ ਵਿੱਚ। ਤੁਹਾਨੂੰ ਇਹ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਬਹੁਤ ਹੀ ਸੋਹਣੀ ਕਹਾਣੀ ਹੈ। ਇਸ ਦਾ ਅਗਲਾ ਭਾਗ ਸੁਣਨ ਲਈ ਤੁਸੀਂ ਜ਼ਰੂਰ ਅਗਲੇ ਭਾਗ ਦੀ ਇੰਤਜ਼ਾਰ ਕਰਨਾ। ਇਹ ਕਹਾਣੀ ਥੋੜ੍ਹੀ ਜਜ਼ਬਾਤੀ ਸੀ। ਇੱਕ ਵਿਧਵਾ ਜੋ ਦਰਦ ਪੀਂਦੀ ਹੈ, ਉਸਦਾ ਸ਼ਾਇਦ ਥੋੜ੍ਹਾ ਜਿਹਾ ਹਿੱਸਾ ਵੀ ਮੈਂ ਨਹੀਂ ਬਿਆਨ ਕਰ ਸਕੀ। ਕਿਤੇ ਤਾਂ ਕਿਤੇ ਲਿਖਦੇ ਹੋਏ ਲੇਖਕ ਦੀ ਅੱਖ ਵੀ ਭਿੱਜ ਗਈ ਸੀ। ਸੱਚ, ਪਤੀ ਦਾ ਮਰ ਜਾਣਾ ਸਾਡੇ ਸਮਾਜ ਵਿੱਚ ਕਿਸੇ ਵੀ ਔਰਤ ਲਈ ਇੱਕ ਤਰਾਸਦੀ ਹੈ, ਉਹ ਦੁੱਖ ਜਿਸ ਨੂੰ ਕੋਈ ਨਹੀਂ ਸਮਝ ਸਕਦਾ। ਇਹ ਅੱਤਿਆਚਾਰ ਉਸਦੀ ਜ਼ਿੰਦਗੀ 'ਚ ਇੰਨੇ ਆਮ ਹੋ ਜਾਂਦੇ ਨੇ ਜਿਵੇਂ ਰੋਟੀ ਖਾਣਾ ਜਾਂ ਪਾਣੀ ਪੀਣਾ। ਤੁਹਾਨੂੰ ਕਹਾਣੀ ਕਿਸ ਤਰ੍ਹਾਂ ਲੱਗੀ, ਕਮੈਂਟ ਬਾਕਸ ਜ਼ਰੂਰ ਦੱਸਣਾ ਜੀ।